ਜੇ ਬਾਈ ਜੀ ਮਤਲਬ ਆਪਾਂ ਸੈਨੇਟ ਨੂੰ ਸਮਝਣਾ ਹੋਵੇ ਤਾਂ ਇੱਕ ਮੋਟੀ ਐਗਜ਼ਾਮਪਲ ਹੈ ਵੀ ਕਿਸੇ ਦੇਸ਼ ਨੂੰ ਚਲਾਉਣ ਵਾਸਤੇ ਉਹਦੀ ਪਾਰਲੀਮੈਂਟ ਤੇ ਸਟੇਟ ਨੂੰ ਚਲਾਉਣ ਵਾਸਤੇ ਉਹਦੀ ਜਿਹੜੀ ਅਸੈਂਬਲੀ ਆ ਉਹ, ਉਸੇ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ ਤੇ ਇਹਦੇ ਐਫੀਲੀਏਟਡ 211 ਕਾਲਜਾਂ ਨੂੰ ਚਲਾਉਣ ਵਾਲੀ ਇੱਕ ਗਵਰਨਿੰਗ ਬਾਡੀ ਸੀਗੀ ਜਿਹਦਾ ਨਾਮ ਸੀ ਸੈਨੇਟ। ਉਹਦੇ 91 ਮੈਂਬਰ ਹੁੰਦੇ ਸੀ, ਕੁਝ ਨੋਮੀਨੇਟਡ ਹੁੰਦੇ ਸੀ, ਕੁਝ ਇਲੈਕਟਡ ਹੁੰਦੇ ਸੀ ਤੇ ਕੁਝ ਉਹਦੇ ਐਕਸ ਆਫੀਸ਼ੀਓ ਮੈਂਬਰ ਹੁੰਦੇ ਸੀ। ਤੇ ਉਹ ਜਿੰਨੇ ਵੀ ਪੰਜਾਬ ਯੂਨੀਵਰਸਿਟੀ ਤੇ ਇਹਦੇ ਐਫੀਲੀਏਟਡ ਕਾਲਜਸ ਨੇ, ਉਹਦਾ ਜਿੰਨਾ ਵੀ ਤਾਮ ਝਾਮ ਹੈ, ਚਾਹੇ ਉਹ ਸਿਲੇਬਸ ਨੂੰ ਲੈ ਕੇ ਹੋਵੇ, ਫੀਸ ਹਾਈਕ ਨੂੰ ਲੈ ਕੇ ਹੋਵੇ, ਹੋਸਟਲਸ ਦੀ ਰਿਗਾਰਡਿੰਗ ਹੋਵੇ ਜਾਂ ਕੁਝ ਵੀ ਹੋਵੇ, ਵੀ ਉਹ ਸਾਰੇ ਦਾ ਸਾਰਾ ਜਿਹੜੀ ਗਵਰਨਿੰਗ ਬਾਡੀ ਹੈ ਵੀ ਉਹ ਸੈਨੇਟ ਸੀ। ਡਿਸੀਜਨ ਮੇਕਿੰਗ ਬਾਡੀ ਸਭ ਤੋਂ ਵੱਡੀ ਇੱਕ ਆਟੋਨੋਮਸ ਬਾਡੀ ਸੀ ਵੀ ਜਿਹੜੀ ਇੱਕ ਚੈੱਕ ਐਂਡ ਬੈਲੈਂਸ ਰੱਖਦੀ ਸੀ ਜਿਹੜੀ ਅਥਾਰਟੀ ਆ ਵਾਈਸ ਚਾਂਸਲਰ, ਚਾਂਸਲਰ ਦੇ ਕੰਮਾਂ ਦੇ ਉੱਤੇ ਵੀ।
ਜੇ ਮੈਂ ਇਹ ਸਵਾਲ ਉਹਨੂੰ ਹੋਰ ਤਰੀਕੇ ਨਾਲ ਪੁੱਛ ਲਵਾਂ ਵੀ ਜੇ ਇਹ ਗਵਰਨਿੰਗ ਬਾਡੀ ਜਿਵੇਂ ਕਿ ਹੁਣ ਭੰਗ ਕੀਤੀ ਗਈ ਹੈ, ਇਸ ਨੂੰ ਡਿਸੋਲਵ ਕੀਤਾ ਗਿਆ, ਜੇ ਇਹ ਨਾ ਹੋਵੇ ਫਿਰ ਕੀ ਦ੍ਰਿਸ਼ ਹੁੰਦਾ, ਉਹਦੇ ਬਾਰੇ ਵੀ ਮਾੜਾ ਜਿਹਾ ਦੱਸੋ।
ਉਹਦਾ ਹੁਣ ਅਸੀਂ ਮਤਲਬ ਇੱਥੇ ਪੰਜਾਬ ਯੂਨੀਵਰਸਿਟੀ 'ਚ ਬੈਠੇ ਲਾਈਵ ਐਗਜ਼ਾਮਪਲ ਪਿਛਲੇ 1 ਸਾਲ ਤੋਂ ਦੇਖ ਰਹੇ ਹਾਂ ਵੀ 31 ਅਕਤੂਬਰ 2024 ਨੂੰ ਜਿਹੜੀ ਸੈਨੇਟ ਤੇ ਸਿੰਡੀਕੇਟ ਆ ਉਹ ਭੰਗ ਹੋ ਜਾਂਦੀ ਹੈ ਤੇ 1 ਨਵੰਬਰ 2025 ਨੂੰ ਜਿਹੜੀ ਇੱਕ ਨਵੀਂ ਗਵਰਨਿੰਗ ਬਾਡੀ ਆ ਉਹਦਾ ਐਲਾਨ ਹੋ ਜਾਂਦਾ ਹੈ। ਤੇ ਉਸ ਪੂਰੇ 1 ਸਾਲ ਦੇ ਵਕਫੇ ਦੇ ਦੌਰਾਨ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਵਾਈਸ ਚਾਂਸਲਰ ਹੈ ਉਹ ਡਿਕਟੇਟਰ ਰੂਪ ਦੇ ਵਿੱਚ ਬਿਨਾਂ ਕਿਸੇ ਪਾਵਰ, ਬਿਨਾਂ ਕਿਸੇ ਅਥਾਰਟੀ ਤੋਂ ਇੱਥੇ ਦੇ ਡਿਸੀਜਨ ਲੈ ਰਹੇ ਨੇ। ਸੋ ਉਸ ਦੇ ਵਿੱਚ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਆਇਆ ਕਿ ਇੱਕ ਐਫੀਡੇਵਿਟ ਹੈ ਜਿਹੜਾ ਨਵੀਂ ਐਡਮਿਸ਼ਨਾਂ ਤੋਂ ਬੱਚਿਆਂ ਤੋਂ ਸਾਈਨ ਕਰਵਾਇਆ ਜਾ ਰਿਹਾ। ਉਹ ਐਫੀਡੇਵਿਟ ਕਿਸ ਰਿਗਾਰਡਿੰਗ ਸੀ ਕਿ ਤੁਸੀਂ ਇੱਥੇ ਪ੍ਰੋਟੈਸਟ ਨਹੀਂ ਕਰ ਸਕਦੇ, ਅਗਰ ਤੁਸੀਂ ਕਿਸੇ ਵੀ ਤਰੀਕੇ ਦਾ ਪ੍ਰੋਟੈਸਟ ਕਰਦੇ ਹੋ ਤਾਂ ਤੁਹਾਡੀ ਜਿਹੜੀ ਐਂਟਰੀ ਹੈ, ਜਿਹੜੀ ਤੁਹਾਡੀ ਐਡਮਿਸ਼ਨ ਹੈ ਤੇ ਜਿਹੜੇ ਤੁਹਾਨੂੰ ਪੇਪਰਾਂ ਦੇ ਵਿੱਚੋਂ ਕੱਢਿਆ ਜਾਊਗਾ ਤੇ ਬੈਨ ਕੀਤਾ ਜਾਊਗਾ। ਮਤਲਬ ਇਹ ਇੱਕ ਸਭ ਤੋਂ ਰੀਸੈਂਟ ਐਗਜ਼ਾਮਪਲ ਹੈ ਜਿਹਦਾ ਪਿਛਲੇ ਮਤਲਬ 3-4 ਮਹੀਨਿਆਂ ਤੋਂ ਲਗਾਤਾਰ ਜਿਹੜੇ ਸਟੂਡੈਂਟ ਨੇ, ਵੱਖੋ ਵੱਖ ਆਰਗੇਨਾਈਜੇਸ਼ਨਾਂ ਨੇ, ਉਹ ਇਹਦਾ ਵਿਰੋਧ ਕਰਦੀ ਆ ਰਹੀਆਂ ਨੇ। ਤੇ ਇਹ ਇੱਕ ਬੇਸਿਕ ਸਭ ਤੋਂ ਵੱਡਾ ਉਹ ਹੈ। ਤੇ ਦੂਜਾ ਅਗਰ ਦੇਖੀਏ ਵੀ ਆਪਾਂ ਇੱਕ ਰੈਗੂਲਰ ਡੇ, ਮਤਲਬ ਆਪਾਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਦੇਖੀਏ ਕਿ ਕੀ ਫਰਕ ਪੈਂਦਾ ਹੈ ਕਿ ਬੱਚਿਆਂ ਦੀ ਫੀਸ ਹਾਈਕ ਹੈ ਜਿਹੜੀ ਯੂਨੀਵਰਸਿਟੀ ਦੀ, ਉਹਦਾ ਸੈਨੇਟ ਨੇ ਇੱਕ ਨੋਰਮ ਬਣਾਇਆ ਹੋਇਆ ਸੀ ਕਿ 5 ਤੋਂ 7% ਫੀਸ ਹਾਈਕ ਹੋ ਸਕਦੀ ਹੈ ਸਿਰਫ ਤੇ ਸਿਰਫ। ਬਟ ਇਸ ਵਾਰ 27% ਫੀਸ ਹਾਈਕ ਹੋਈ ਹੈ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਦੋਂ ਤੋਂ ਮਤਲਬ ਕਿ ਇਹ ਬਾਡੀ ਕੰਮ ਨਹੀਂ ਕਰ ਰਹੀ ਸੀਨੇਟ ਜਾਂ ਸਿੰਡੀਕੇਟ, ਉਹ ਤੋਂ ਬਾਅਦ ਇਹ ਹਾਈਕ ਦੇਖਣ ਨੂੰ ਮਿਲੀ ਹੈ, ਤੁਸੀਂ ਇਹ ਕਹਿ ਰਹੇ ਹੋ, ਕਿਉਂਕਿ ਬੱਚਿਆਂ ਦੀ ਆਵਾਜ਼ ਜਿਹੜੀ ਆ ਉਹ ਨਹੀਂ ਰੱਖ ਪਾਏ।
ਜਿਹੜੇ ਅੱਡੋ ਅੱਡ ਡਿਪਾਰਟਮੈਂਟ ਆ ਜਿਹੜੀ। ਜੀ ਬਿਲਕੁਲ। ਜੀ ਬਿਲਕੁਲ, ਕਿਉਂਕਿ ਅੱਜ ਤੋਂ ਪਹਿਲਾਂ ਮਤਲਬ 2017 ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਫੀਸ ਹਾਈਕ ਹੈ 1100% ਹੋ ਜਾਂਦੀ ਹੈ ਤੇ ਉਹਦੇ ਵਿੱਚ ਬੱਚੇ ਵਿਰੋਧ ਕਰਦੇ ਨੇ, ਪਰ ਜਿਹੜਾ ਉਹ ਡਿਸੀਜਨ ਹੈ 1100% ਫੀਸ ਹਾਈਕ ਦਾ, ਉਹ ਵੀ ਉਸ ਸਮੇਂ ਦੀ ਜਿਹੜੀ ਸੈਨੇਟ ਹੈ, ਸਿੰਡੀਕੇਟ ਹੈ, ਉਹ ਵਾਪਸ ਕਰਾਉਂਦੀ ਹੈ।